ਸਤਿ ਸ਼੍ਰੀ ਅਕਾਲ। ਨਵੀਂ ਅਪਡੇਟ ਤੇ ਨਵੀਂ ਵੀਡੀਓ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਮਾਨ ਸਾਹਿਬ ਦੇ ਨਾਲ ਜੁੜੀ ਇੱਕ ਹੋਰ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਇੱਕ ਬੱਚੀ ਮਾਨ ਸਾਹਿਬ ਦੇ ਕੋਲ ਭੱਜ ਕੇ ਆਉਂਦੀ ਹੈ ਤੇ ਮਾਨ ਸਾਹਿਬ ਉਸ ਨੂੰ ਆਪਣੀ ਗੋਦੀ ਦੇ ਵਿੱਚ ਚੁੱਕ ਲੈਂਦੇ ਹਨ। ਤੇ ਦੋਸਤੋ, ਇਹ ਬੱਚੀ ਹੈ ਮਾਨ ਸਾਹਿਬ ਦੇ ਬਹੁਤ ਵੱਡੇ ਫੈਨ ਵਰਿੰਦਰ ਸੰਧੂ ਦੀ, ਤੇ ਮਾਨ ਸਾਹਿਬ ਨੇ ਕੀਤੀਆਂ ਇਸ ਬੱਚੀ ਦੇ ਨਾਲ ਬਹੁਤ ਸਾਰੀਆਂ ਗੱਲਾਂ ਤੇ ਬੱਚੀ ਨੇ ਵੀ ਮਾਨ ਸਾਹਿਬ ਦੇ ਗੀਤ ਗੁਣਗੁਣਾ ਕੇ ਮਾਨ ਸਾਹਿਬ ਨੂੰ ਸੁਣਾਏ। ਤੇ ਆਓ ਦੇਖਦੇ ਹਾਂ ਇਸ ਵੀਡੀਓ ਦੇ ਰਾਹੀਂ।
ਮਾਨ ਸਾਹਿਬ ਨੂੰ ਮਿਲ ਕੇ ਆਇਆ ਜੀ। ਮੇਰਾ ਡ੍ਰੀਮ ਸੀ ਕਿ ਮਾਨ ਸਾਹਿਬ ਜੱਪੂ ਨੂੰ ਆਪਣੀ ਗੋਦੀ 'ਚ ਚੱਕਣ ਤੇ ਮੇਰਾ ਡ੍ਰੀਮ ਪੂਰਾ ਹੋ ਗਿਆ। ਉਹਨਾਂ ਨੇ ਇਹਨੂੰ ਗੋਦੀ 'ਚ ਚੱਕਿਆ ਤੇ ਇਹਨੇ ਗਾਣੇ ਵੀ ਸੁਣਾਏ ਉਹਨਾਂ ਨੂੰ। ਮਾਨ ਸਾਹਿਬ ਤੁਹਾਡੀ ਬਹੁਤ ਫੈਨ ਹੈ ਜੀ ਇਹ।
ਮਤਲਬ
ਗਾਣਾ ਸੁਣਾਓ ਪਹਿਲਾਂ, ਮਾਨ ਸਾਹਿਬ ਦਾ ਗਾਣਾ ਸੁਣਾਓ, ਸੁਣਾਓ ਹੱਸ ਕੇ ਜਿਹੜਾ ਮਿਲਦਾ।
ਹਮ ਸਭ ਕੇ ਮਿਲਦੇ ਆ, ਬੱਚੇ ਬੱਚੇ ਨਹੀਂ ਰਹਿੰਦੇ, ਫੁੱਲ ਵਾਂਗੂ ਖਿਲਦੇ ਆ। ਟੱਕਰ ਵਾਲੇ ਅਗਲਾ ਪਿਛਲਾ ਟੱਕਰ ਖਾਣੇ ਆ, ਤੂੰ ਕੀ ਵੈਰ ਖਾਣੇ ਨੀ ਤਾਂ ਤਾਲੀ ਲਾਣੀ ਆ।
ਕੀ ਬਾਤ ਹੈ, ਲਵ you ਕਹਦਾ, ਲਵ you.
ਲਾ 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 ਲਾ
ਹੁਣ ਹੁਣ ਅੱਗੇ ਹੁਣ ਇਦਾਂ ਦੇ ਗਾਣੇ ਨਹੀਂ ਸੁਣਨੇ ਬੇਟਾ, ਓਕੇ?
ਕੀ ਵੈਰ ਖਾਣੇ ਨੀ ਤਾਂ ਤਾਲੀ ਲਾਣੀ ਆ।
ਧਾਰਮਿਕ ਗਾਣੇ ਸੁਣਨੇ, ਓਕੇ?
ਧਾਰਮਿਕ ਵੀ ਸੁਣਦਾ। ਬਾਬਾ ਨਾਨਕ ਸੁਣਾਓ ਫਿਰ, ਬਾਬਾ ਨਾਨਕ ਸੁਣਾ ਦਿਓ।
ਸ਼ਬਦ ਸੁਣਿਆ ਕਰੋ, ਸ਼ਬਦ।
ਮੇਰੀ ਸਾਰੀ ਮੈਂ ਮੈਂ
ਯਾਰੋ, ਬਾਬੇ ਨਾਨਕ ਦੇ ਖੁੱਬੇ ਪਾਣੀ ਪੀ
ਹਾਂ।
ਕਿ ਮੈਂ ਸਾਰੇ ਗਾਣੇ ਸੁਣਦਾ ਤੁਹਾਡੇ।
ਸਾਡੀ ਸਾਰੀ ਗੱਲ ਸੁਣੀ।
Love you.
ਤੇ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰਿਓ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀ ਹੋਰ ਜਾਣਕਾਰੀਆਂ ਮਿਲਦੀ ਰਹਿਣ। ਧੰਨਵਾਦ।